ਹੁਣੇ ਦੋਰਾਹਾ ਐਚ.ਪੀ ਪੰਪ ਕੋਲ ਗੁਰਥਲੀ ਰੋਡ ਤੇ ਐਕਸੀਡੈਂਟ ਹੋਇਆ, ਉਹਦੇ ਮਾਲਕ ਗੱਡੀ ਦੇ ਆਪਣੇ ਨਾਲ ਨੇ। ਕੀ ਹੋਇਆ ਭਾਜੀ?
ਹਾਂਜੀ, ਮੈਂ ਪਰਲੇ ਪਾਸੇ ਤੁਹਾਨੂੰ ਪਤਾ ਹੀ ਹੈ ਜੀ, ਮੇਨ ਲੇਨ ਬੰਦ ਹੈਗੀ ਆ ਤੇ ਰਾਈਟ ਸਾਈਡ ਵਾਲੀ ਲੇਨ ਦੇ ਵਿੱਚ ਹੀ ਆਉਣ ਜਾਣ ਦਾ ਟ੍ਰੈਫਿਕ ਚੱਲ ਰਿਹਾ ਵਾ ਤੇ ਮੈਂ ਬੜੀ ਆਰਾਮ ਨਾਲ ਹੀ ਆ ਰਿਹਾ ਕਿਉਂਕਿ ਟ੍ਰੈਫਿਕ ਆ ਰਿਹਾ ਵਾ, ਠੀਕ ਹੈ। ਅਸੀਂ ਗੱਡੀ ਪੈਟਰੋਲ ਪੰਪ ਦੇ ਲਈ ਮੋੜੀ ਹੈ ਤੇ ਇਸ ਸਰਵਿਸ ਲੇਨ ਦੇ ਵਿੱਚੋਂ ਰੋਂਗ ਸਾਈਡ ਤੋਂ ਇੱਕ ਹੁੰਡਈ ਵਰਨਾ ਕਾਰ, ਜੋ ਕਿ ਯੰਗ ਜੇ ਮੁੰਡੇ ਚਲਾ ਰਹੇ ਨੇ, ਠੀਕ ਹੈ। ਗੱਡੀ ਦੇ ਵਿੱਚ ਸ਼ੀਸ਼ੇ ਵੀ ਲੱਗੇ ਹੋਏ ਨੇ ਕਾਲੇ ਤੇ ਮੇਰੇ ਖਿਆਲ ਇੰਸ਼ੋਰੈਂਸ ਵੀ ਨਹੀਂ ਹੈਗਾ, ਜੋ ਉਹਨਾਂ ਦੇ ਪਰਿਵਾਰ ਦੇ ਬੰਦਿਆਂ ਨੇ ਦੱਸਿਆ ਵਾ ਕਿ ਗੱਡੀ ਦਾ ਇੰਸ਼ੋਰੈਂਸ ਵੀ ਨਹੀਂ ਹੈਗਾ ਤੇ ਯੰਗ ਜੇ ਮੁੰਡੇ ਲੱਗ ਰਹੇ ਨੇ, ਸ਼ਾਇਦ ਇੱਕ ਨਾਲ ਦਾ ਬੱਚਾ ਤਾਂ ਬਿਲਕੁਲ ਸ਼ਾਇਦ ਨਾਬਾਲਿਗ ਹੈਗਾ ਵਾ, ਠੀਕ ਹੈ। ਤੇ ਉਹਨਾਂ ਨੇ ਬੜੀ ਤੇਜ਼ੀ ਨਾਲ ਆ ਕੇ ਗੱਡੀ ਮਾਰੀ ਹੈ, ਠੀਕ ਹੈ। ਨਾ ਸ਼ਾਇਦ ਉਹਨਾਂ ਤੋਂ ਗੱਡੀ ਕੰਟਰੋਲ ਹੋਈ ਹੈ ਤੇ ਮੇਰੇ ਤਾਂ ਪੂਰੀ ਤਰ੍ਹਾਂ ਵਿੱਚ ਕਰਨ ਕਰਕੇ ਐਡੀ
ਸਰ, ਇਹ ਦੱਸੋ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਮੇਰਾ ਤਾਂ ਜੀ ਬਚਾਅ ਹੋ ਗਿਆ। ਮੈਂ ਸੀਟ ਬੈਲਟ ਲਾਈ ਹੋਈ ਸੀਗੀ, ਗੱਡੀ ਪੂਰੀ ਤਰ੍ਹਾਂ ਇੰਸ਼ੋਰਡ ਹੈਗੀ ਆ ਤੇ ਸਾਨੂੰ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ, ਬਚਾਅ ਪੂਰਾ ਹੋ ਗਿਆ। ਮੈਂ ਜੀ ਲੁਧਿਆਣੇ ਤੋਂ ਆ ਰਿਹਾ ਤੇ ਮੈਂ ਚੰਡੀਗੜ੍ਹ ਜਾ ਰਿਹਾ।
ਬਾਈ, ਕੀ ਮਾਮਲਾ ਹੈ?
ਵੀਰੇ, ਮੈਂ ਆਹ ਟਾਇਰ ਤੋਂ ਨਾ ਇੱਧਰ ਅੱਧ ਜਾ ਗਿਆ ਸੀਗਾ, ਗੱਡੀ 70 80 ਤੇ ਸੀਗੀ, ਠੀਕ ਆ। ਆ ਬਾਈ ਨੇ ਇੱਕ ਵਾਰ ਨਹੀਂ ਦੇਖਿਆ ਹੈਗਾ, ਰੋਕ ਕੇ ਗੱਡੀ ਮੋੜਤੀ ਇਹਨੇ ਇੱਧਰ ਨੂੰ, ਠੀਕ ਆ। ਗੱਡੀ ਦੀ ਮੈਂ ਬ੍ਰੇਕਾਂ ਫੁੱਲ ਦੱਬਤੀਆਂ ਸੀਗੀਆਂ, ਗੱਡੀ ਨਹੀਂ ਰੁਕੀ ਹੈਗੀ। ਆਹੀ ਮਾਮਲਾ ਵੀਰੇ ਬਸ।
ਕੋਈ ਨੁਕਸਾਨ ਤਾਂ ਨਹੀਂ ਹੋਇਆ, ਜਾਨੀ ਨੁਕਸਾਨ?
ਆ ਸਿਰ 'ਚ ਸੱਟ ਵੱਜੀ ਵੀਰੇ, ਇੱਕ ਦੋ ਤਿੰਨ ਜਣੇ ਦਾਖਲ ਨੇ ਰਾਜਵੰਤ ਦੇ, ਉਹਨਾਂ ਦੇ ਸੱਟਾਂ ਵੱਧ ਨੇ ਵੀਰੇ।
ਹੁਣੇ ਹੁਣੇ ਦੋਰਾਹਾ ਗੁਰਥਲੀ ਰੋਡ ਤੇ ਐਚ.ਪੀ ਪੈਟਰੋਲ ਪੰਪ ਦੇ ਕੋਲ ਐਕਸੀਡੈਂਟ ਹੋਇਆ। ਸਰ, ਕੀ ਮਾਮਲਾ ਹੈ ਸਰ?
ਇਹ ਸਰ ਸਰਵਿਸ ਰੋਡ ਤੋਂ ਵਰਨਾ ਆ ਰਹੀ ਸੀਗੀ ਤੇ ਇੱਕ ਇਨੋਵਾ ਗੱਡੀ ਕੱਟ ਤੋਂ ਪੰਪ ਵੱਲ ਨੂੰ ਟਰਨ ਕਰਨ ਲੱਗੀ ਸੀ। ਵਰਨਾ ਗੱਡੀ ਤੇਜ਼ ਹੋਣ ਕਰਕੇ ਇਹਨਾਂ ਦਾ ਦੋਨਾਂ ਦਾ ਆਪਸ ਟਕਰਾਅ ਹੋ ਗਿਆ ਹੈ।
ਤੇ ਸਰ, ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਜਾਨੀ ਨੁਕਸਾਨ ਨਹੀਂ ਹੋਇਆ ਜੀ। ਹਾਂ, ਗੱਡੀਆਂ ਦਾ ਨੁਕਸਾਨ ਹੋ ਗਿਆ ਹੈ ਤੇ ਜਾਨੀ ਨੁਕਸਾਨ ਨਹੀਂ ਹੈ, ਕੋਈ ਮੇਜਰ ਸੱਟ ਨਹੀਂ ਲੱਗੀ ਹੈ ਕਿਸੇ ਦੇ।